ਦਰ ਆ ਜਾ, ਚੱਲੇ ਕੌਣ ਖਵਾਜਾ, ਤੂੰ ਵੀ ਪੀਰਾਂ ਦਰ ਆ ਜਾ, ਝੰਡੀ ਪੀਰ ਦੇ ਦਵਾਰੇ ਆ ਕੇ ਸੀਸ ਨੂੰ।
ਅੱਲਾ ਵਸਲ ਅੱਲਾ। ਯਾ ਗੌਸ ਪਾਕ ਸਰਕਾਰ ਦਰ ਆਏ ਸਵਾਲੀ ਲਾਓ ਪਾਰ, ਮੇਰੀ ਕਿਸਮਤ ਮਾੜੀ, ਗਮਾਂ ਵਾਲੀ ਜ਼ਿੰਦਗੀ, ਦੁੱਖਾਂ ਦੀਆਂ ਘੜੀਆਂ, ਘਰ ਵਿੱਚ ਤੰਗੀ, ਜਿੰਦ ਦੁੱਖਾਂ ਨੇ ਟੰਗੀ। ਹੱਕ ਹਰ ਗੌਸਲੇ ਆਜਮ ਗੌਸ ਪਾਕ ਸਰਕਾਰ ਨੂੰ ਪੁਕਾਰਾਂ, ਮੇਰੀ ਸੱਚੀ ਸਰਕਾਰ, ਦੁੱਖਾਂ ਗਮਾਂ ਮੁਸੀਬਤਾਂ ਨੂੰ ਲਾ ਦਿਓ ਨੱਕਾ। ਹਰ ਸ਼ੈਤਾਨ ਬੁਰੀ ਬਲਾ ਨੂੰ ਗੌਸ ਪਾਕ ਸਰਕਾਰ ਦਾ ਧੱਕਾ। ਤੇਰਾ ਜ਼ਿਕਰ ਕੀਤੇ ਹਰ ਮੁਸੀਬਤ ਟਲੀ, ਤੇਰਾ ਬਿਰਦ ਕਰਦੇ ਬਣ ਗਏ ਬਲੀ। ਸਦਕੇ ਮੁਹੰਮਦ ਮੁਸਤਫਾ ਦੇ ਕਰੋ ਰੋਸ਼ਨ ਰੂਹ ਮੇਰੀ, ਜਾਂ ਗੌਸ ਪਾਕ ਸਰਕਾਰ ਕਰਮ ਕਰੋ ਰਹਾਂ ਸਦਾ ਬਣ ਕੇ ਤੇਰੀ। ਸਖੀ ਰੋਡਾ ਹੱਥੀ ਕੰਗਣਾ ਸਿਰ ਤੇ ਬੋਦਾ, ਮੇਰਾ ਅੰਝ ਸੌਂਦੇ ਦਾ ਕੱਜ ਲਓ ਬੋਦਾ। ਗੌਸ ਪੀਰ ਖਵਾਜਾ ਕੇ ਖੜੇ ਕੰਮ ਸੋ ਜੋ ਅੱਲਾ ਮੁਹੰਮਦ ਆਪ ਕਰੇ। ਪੀਰ ਮੁਰਸ਼ਦ ਤੇਰੇ ਨਾਮ ਦੀ ਫੁਰਸਤ, ਸਤਿਗੁਰ ਮੇਰਾ ਅਬਨਾਸ਼ੀ ਜਿਨ ਤੋੜੀ ਜਮਾਂ ਦੀ ਫਾਂਸੀ। ਸਤਿਗੁਰ ਮੇਰਾ ਸ਼ੇਰਾ ਮੈਨੂੰ ਆਸਰਾ ਈ ਤੇਰਾ, ਦੀਨ ਦਿਆਲ ਭਰੋਸਾ ਈ ਤੇਰਾ। ਸਤਿਗੁਰ ਮੇਰਾ ਬਲਕਾਰੀ ਜਿਨ ਸੱਤਰ ਸੌ ਬਲਾਮਤ ਪੰਜੇ ਹੇਠ ਮਾਰੀ। ਆਮੀਨ। ਹੱਕ ਮੁਰਸ਼ਦ ਸੱਚ ਮੁਰਸ਼ਦ ਅਲ ਮਦਦ ਯਾ ਗੌਸੇ ਆਜਮ ਅਲ ਮਦਦ ਯਾ ਦਸਤਗੀਰ ਯਾ ਗੌਸ, ਤੁਹਾਡੀ ਮਦਦ ਤੁਹਾਡੀ ਤੌਂਸ। ਅੱਲਾ ਮੇਰੇ ਬਾਦਸ਼ਾਹ ਮੁਹੰਮਦ ਹੈ ਵਜ਼ੀਰ ਜੀ, ਕੱਟ ਦੋ ਮੁਸੀਬਤਾਂ ਤੋੜ ਦੋ ਜੰਜੀਰ ਜੀ, ਮੁਸ਼ਕਲ ਮੇਰੀ ਹੱਲ ਕਰੋ ਗੌਸ ਪਾਕ ਪੀਰ ਜੀ। ਜਾਂ ਗੌਸ ਪਾਕ ਅਬਦੁਲ ਕਾਦਰ ਸ਼ਾਹ ਜਿਲਾਨੀ ਕੁਤਬੇ ਰਾਨੀ ਮੁਹੀਉਦੀਨ ਜਿਲਾਨੀ ਮਹਿਬੂਬੇ ਸੁਬਾਨੀ। ਬਿਸਮਿਲ੍ਲਾ। ਪਿਆਰਿਆ ਸੱਜਦਾ ਸੁਣ ਅੱਜ ਗੁਲਾਮ ਦੀ ਪੀਰ ਜਸ਼ ਬੇੜੀਆਂ ਬੰਨੇ ਲਾਮ ਦਾ। ਹੱਕ ਮੌਜੂਦ ਅੱਲਾ ਇੱਲੱਲਾ ਜਲ ਤੋਂ ਜਲਾਲ।
ਕਿਉਂ ਬੰਦਿਆਂ ਤੂੰ ਡੋਲੇ?